ਜੋ ਵੀ Himachal ਸੰਗਤਾਂ ਜਾਂਦੀਆਂ, ਜੇ ਤੁਸੀਂ ਝੰਡੇ ਲਾ ਕੇ ਜਾਂਦੇ ਤਾਂ ਫਿਰ ਆਪਣਾ ਹਿੰਮਤ ਰੱਖੋ, ਜਾਂ ਫਿਰ ਮਰੋ ਜਾਂ ਮਾਰੋ। ਭਾਈ, ਜਿੰਨਾ ਧਰਮ ਤੁਹਾਨੂੰ ਪਿਆਰਾ, ਉਹਤੇ ਜ਼ਿਆਦਾ ਸਾਨੂੰ ਵੀ ਪਿਆਰਾ। ਨਾਲੇ ਹੋਰ ਹੈ, ਹਿੰਦੂਆਂ ਦਾ ਤਾਂ ਧਰਮ ਦੀ ਰੱਖਿਆ ਹੀ ਸਰਦਾਰਾਂ ਨੇ ਕਰੀ ਹੈ।
ਸਿੱਖਾਂ ਨਾਲ ਨਫ਼ਰਤ ਕਿਉਂ ਕੀਤੀ ਜਾਂਦੀ ਹੈ ਬਾਬਾ ਜੀ?
ਸਿੱਖਾਂ ਨੇ ਹੀ ਤਾਂ ਇਹਨਾਂ ਨੂੰ ਸਾਂਭਿਆ। ਉਹਦੇ ਪਰ ਕਿਆ ਐਕਸ਼ਨ ਲਿਆ Himachal ਸਰਕਾਰ ਨੇ, ਜਿਹੜੇ ਉਹ ਐਸਆਈ ਨੇ ਪੈਰਾਂ 'ਚ ਝੰਡਾ ਰੋਲਿਆ, ਜਾਂ ਉਹ ਮੁਲਾਜ਼ਮ ਕਾਂਸਟੇਬਲ ਪਰ ਕਿਆ ਐਕਸ਼ਨ ਲਿਆ? ਸਸਪੈਂਡ ਹੋਣੇ ਚਾਹੀਦੇ ਆ।
ਉਹਨਾਂ ਵੱਲੋਂ ਕਿਹਾ ਗਿਆ ਵੀ ਖਾਲਿਸਤਾਨੀ ਨੇ, ਇਹ ਤਾਂ ਖਾਲਿਸਤਾਨੀ ਇੱਧਰ ਆ ਕੇ ਮਾਹੌਲ ਖਰਾਬ ਕਰ ਰਹੇ ਨੇ।
ਨਹੀਂ, ਖਾਲਸਤਾਨੀ ਤਾਂ ਇਹ ਖਾਲਸਤਾਨੀ ਤਾਂ ਮੇਰੀ ਗੱਲ ਸੁਣ, ਪਹਿਲਾਂ ਸਾਨੂੰ ਉਗਰਵਾਦੀ, ਫਿਰ ਮਿਲੀਟੈਂਟ, ਹੁਣ ਗੈਂਗਸਟਰ ਕਹਿਣ ਲੱਗ ਗਏ। ਮੈਂ ਖੁੱਲਾ ਚੈਲੰਜ ਕਰਦਾ Himachal ਵਾਲਿਆਂ ਨੂੰ ਵੀ ਜੇ ਤੁਸੀਂ ਇਹ ਬਾਜ ਨਾ ਆਏ ਤਾਂ ਫਿਰ ਅਸੀਂ ਤੁਹਾਡੇ ਰਸਤੇ ਬੰਦ ਕਰ ਦੇਣੇ। ਫੇਰ ਨਾ ਕਿਹੋ ਵੀ ਕੱਲ ਨੂੰ ਭੁੱਖੇ ਮਰ ਗਏ ਜਾਂ ਸਾਡਾ, ਅਸੀਂ ਤਾਂ ਮਰਨਾ ਹੀ। ਸਾਡੇ ਸਿੱਖ ਸਮਾਜ ਨੂੰ ਨਾ ਤੁਸੀਂ ਧੱਕੇ ਕਰੋ, ਨਾ ਸਾਨੂੰ ਠੇਸਾਂ ਪਹੁੰਚਾਓ। ਜੇ ਅਸੀਂ ਝੰਡੇ ਲਾ ਕੇ ਜਾਂਦੇ, ਝੰਡਾ ਡੰਡਾ ਤਾਂ ਸਾਡਾ ਖੜਾ ਰਹਿਣਾ ਹੀ ਰਹਿਣਾ। ਇਹ ਤਾਂ ਸਾਡਾ ਖਾਲਸੇ ਪੰਥ ਦਾ, ਨਾ ਸਾਨੂੰ ਗੁਰਧਾਮਾਂ ਤੇ ਰੋਕ ਸਕਦੇ, ਨਾ ਸਾਨੂੰ ਕੋਈ ਲੰਗਰਾਂ ਤੇ ਰੋਕ ਸਕਦਾ, ਕਿਉਂਕਿ ਇਹ ਜੋ ਸਿੱਖ ਧਰਮ ਹੈ ਸਭ ਤੋਂ ਬੜਾ ਦੋਸਤ, ਹਰ ਇੱਕ ਪਾਸੇ ਨੂੰ ਇਹ ਮਦਦ ਕਰਦਾ। ਮੇਰੀ ਬੇਨਤੀ ਹੈ ਇਹ ਨਿਹੰਗ ਸਿੰਘਾਂ ਵੱਲੋਂ ਵੀ ਜੇ ਤੁਸੀਂ ਇਹੋ ਜਿਹੇ ਕੰਮ ਕਰਨੇ ਆ ਤੇ ਕੁਛ ਹੀ ਦਿਨ ਪੈਣਾ, ਅਸੀਂ ਸਾਰੇ ਰਸਤੇ ਬੰਦ ਕਰ ਦੇਣੇ, ਤੁਹਾਡਾ ਖਾਣਾ ਪੀਣਾ ਬੰਦ ਕਰ ਦੂੰਗੇ। ਅਸੀਂ ਨਹੀਂ ਆਉਂਗੇ Himachal ਮਾ, ਦੋ ਧਾਮ ਹੈ, ਅਸੀਂ ਨਹੀਂ ਜਾਉਂਗੇ। ਸਾਨੂੰ ਪਰਵਾਹ ਨਹੀਂ ਹੈ, ਪਰ ਤੁਹਾਡਾ ਔਖਾ ਹੋ ਜਾਣਾ ਜੀ।
Himachal ਦੇ ਵਿੱਚ ਜੋ ਵੀ ਪਿਛਲੇ ਦਿਨੀ ਹੋਇਆ, ਪੰਜਾਬੀਆਂ ਨਾਲ ਹੋਇਆ, ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਤੇ ਆਪਣਾ ਜਿਹੜਾ ਕੇਸਰੀ ਨਿਸ਼ਾਨ ਜਾਂ ਝੰਡਾ, ਉਹਨੂੰ ਲੈ ਕੇ ਬੜਾ ਵਿਵਾਦ ਹੋਇਆ। ਸੋ ਅਸੀਂ ਨਿਹੰਗ ਸਿੰਘ Baba Satnam Singh ji ਨਾਲ ਕਰਾਂਗੇ। ਬਾਬਾ ਜੀ, ਤੁਸੀਂ ਇਹ ਗੱਲ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਸਤਨਾਮ ਸਿੰਘ ਫੌਜੀ, ਦਲ ਪੰਥ ਹਰਫਾ ਖਰਬਾ। ਅਸੀਂ ਇਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ Himachal ਸੰਗਤਾਂ ਜਾਂਦੀਆਂ, ਜੇ ਤੁਸੀਂ ਝੰਡੇ ਲਾ ਕੇ ਜਾਂਦੇ ਤਾਂ ਫਿਰ ਆਪਣਾ ਹਿੰਮਤ ਰੱਖੋ, ਜਾਂ ਫਿਰ ਮਰੋ ਜਾਂ ਮਾਰੋ। ਜੇ ਕੋਈ ਵੀ ਤੁਹਾਨੂੰ ਵਿਅਕਤੀ ਤੰਗ ਕਰਦਾ, ਉੱਥੇ ਪੁਲਿਸ ਪ੍ਰਸ਼ਾਸਨ ਹੈ। ਮੈਂ ਖੁਦ ਦੇਖਿਆ, ਖੁਦ ਇੱਕ ਏਐਸਆਈ, ਇੱਕ ਪੁਲਿਸ ਮੁਲਾਜ਼ਮ ਖੁਦ ਸਾਡੇ ਝੰਡੇ ਪੈਰਾਂ 'ਚ ਰੋਲ ਰਿਹਾ।
ਬਿਲਕੁਲ।
ਇਹ ਉਹਨਾਂ ਵਾਸਤੇ ਹੱਕ ਦੀ ਗੱਲ ਹੈ ਜਾਂ ਨਹੀਂ? ਉਹ ਕਾਨੂੰਨ ਨੂੰ ਕਿਆ ਫੈਸਲਾ ਸਮਝਦੇ ਹੋ? ਅਸੀਂ ਵੀ ਕਾਨੂੰਨ 'ਚ ਰਹੇ ਹਾਂ, ਅਸੀਂ ਵੀ ਕਾਨੂੰਨ ਦੇ ਸਾਥ ਦੇ ਆ। 25 ਸਾਲ ਜੌਬ ਮੈਂ ਵੀ ਕਰੀ ਹੈ।
ਜੀ।
ਕਾਨੂੰਨ ਨੂੰ ਉਹ ਇੱਕ ਏਐਸਆਈ ਝੰਡੇ ਨੂੰ ਪੈਰਾਂ 'ਚ ਰੋਲ ਰਿਹਾ। ਝੰਡਾ ਤਾਂ ਇੱਕ ਡੰਡਾ, ਉਹਦੇ ਵਿੱਚ ਸਾਡੇ ਮਹਾਂਪੁਰਸ਼ਾਂ ਦੀਆਂ ਤਸਵੀਰਾਂ, ਹੋਰ ਸਾਡੇ ਸ਼ਾਸਤਰਾਂ ਦੀਆਂ ਵੀ ਤਸਵੀਰਾਂ, ਤੇ ਇਹਦਾ ਮਤਲਬ ਪ੍ਰਸ਼ਾਸਨ ਕੁਝ ਨਹੀਂ ਤਾਂ ਦੇਖ ਰਿਹਾ ਉਹਨੂੰ। ਜਦੋਂ Himachal ਵਾਲੇ ਸਾਡੇ ਕੋਲ ਆਉਂਦੇ ਆ, ਸਾਡੇ ਪੰਜਾਬ 'ਚ ਵੜਦੇ ਆ, ਉਹ ਮਾਤਾ ਦੇ ਝੰਡੇ ਲਾ ਕੇ ਘੁੰਮਦੇ। ਕੋਈ ਕਾਸੇ, ਅਸੀਂ ਤਾਂ ਕਿਸੇ ਦੇ ਝੰਡੇ ਦੀ ਬੇਅਦਬੀ ਕਰਦੇ ਨਹੀਂ। ਜੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਬੇਅਦਬੀ ਕਰਦੇ ਆ, ਤੁਸੀਂ ਨਾ ਜੀਓ ਔਰ ਜੀਣੇ ਦੋ, ਕਿਉਂ ਪਰੇਸ਼ਾਨ ਕਰਦੇ ਆ?
ਤੁਹਾਨੂੰ ਲੱਗਦਾ ਵੀ ਸਿੱਖਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ?
ਠੇਸ ਤਾਂ ਪਹੁੰਚਣੀ ਹੋਈ ਹੈ। ਦੇਖੋ, ਇੱਕ ਜਿਹਦੇ ਹਿਰਦੇ ਮਾ ਬਸੇ ਰਾਮ ਮਨ ਮਾਹੇ।
ਜੀ ਬਿਲਕੁਲ।
ਜੇ ਤੁਸੀਂ ਇਸ ਰਾਮ ਨੂੰ ਮੰਨਦੇ ਆ, ਤੁਸੀਂ ਉਹਨੂੰ ਮੰਦਰ ਮਾ ਕਿਸੇ ਨੂੰ ਉਹ ਕਰਨ ਦੇ ਦੂੰਗੇ? ਬਈ ਧਰਮ ਚਾਰੇ ਵਰਨੋਂ ਕਾ ਸਾਂਝਾ।
ਜੀ।
ਜੇ ਸਾਡੇ ਉਧਰ ਧਾਮ ਹੈ, ਅਸੀਂ ਤਾਂ ਹੀ ਜਾਂਦੇ।
ਬਿਲਕੁਲ।
ਸਾਡੇ ਉੱਧਰ ਧਾਮ ਹੈ, ਅਸੀਂ ਦਰਸ਼ਨਾਂ ਵਾਸਤੇ ਜਾਂਦੇ। ਹੁਣ ਤਾਂ ਅਸੀਂ ਹੇਮਕੁੰਟ ਸਾਹਿਬ ਸਾਡਾ ਧਾਮ ਹੈ, ਸਾਲ ਮਾ ਇੱਕ ਵਾਰ ਖੁੱਲਦਾ, ਸਾਨੂੰ ਰੋਕ ਲੂਗਾ ਕੋਈ?
ਜੀ। ਹੂੰ।
ਨਹੀਂ ਰੋਕ ਸਕਦੇ।
ਜੀ।
ਸਾਡੇ ਗੁਰੂ ਸਾਹਿਬ ਉੱਥੇ ਚਰਨ ਛੋਹ ਪ੍ਰਾਪਤਾਂ ਕਰੀਆਂ, ਅਸੀਂ ਉਹਨਾਂ ਦੇ ਦਰਸ਼ਨਾਂ ਨੂੰ ਜਾਣਾ ਹੀ ਜਾਣਾ।
ਬਿਲਕੁਲ।
ਹੁਣ ਇਹ ਮਾਤਾ ਦੇ ਝੰਡੇ ਲਾ ਕੇ ਮਾਤਾ ਵੈਸ਼ਨੋ ਦੇਵੀ ਤੇ ਜਾਂਦੇ, ਚਮੁੰਡਾ ਜੀ ਤੇ ਜਾਂਦੇ, ਅਸੀਂ ਕਦੇ ਕਿਸੇ ਨੂੰ ਰੋਕਦੇ?
ਹੂੰ। ਬਿਲਕੁਲ।
ਬਾਈ, ਜਿੰਨਾ ਧਰਮ ਤੁਹਾਨੂੰ ਪਿਆਰਾ, ਉਹਦੇ ਜ਼ਿਆਦਾ ਸਾਨੂੰ ਵੀ ਪਿਆਰਾ।
ਬਿਲਕੁਲ।
ਨਾਲੇ ਹੋਰ ਹੈ, ਹਿੰਦੂਆਂ ਦਾ ਤਾਂ ਧਰਮ ਦੀ ਰੱਖਿਆ ਹੀ ਸਰਦਾਰਾਂ ਨੇ ਕਰੀ ਹੈ।
ਹੂੰ।
ਇਹਨਾਂ ਦੀਆਂ ਧੀਆਂ ਭੈਣਾਂ ਮੁਗਲਾਂ ਤੇ ਛਡਾਈਆਂ, ਉਹ ਕਾਹ ਵਾਸਤੇ ਛਡਾਈਆਂ?
ਬਿਲਕੁਲ। ਜੀ।
ਮਾਨਸ ਕੀ ਜਾਤ ਸਭੇ ਇੱਕੋ ਵਿੱਚ ਹੁਣ ਅਸੀਂ ਤਾਂ ਕਿਸੇ ਵਿੱਚ ਵਿਰੋਧਤਾ ਕਰਦੇ ਨਹੀਂ।
ਜਿਹੜਾ ਇਹ ਹਿੰਦੂ ਤੇ ਸਿੱਖਾਂ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਹੱਲ ਕਰ ਸਕਦੇ?
ਇਹ ਹੱਲ ਇਹੀ ਕਰ ਸਕਦੇ ਆ, ਸਰਕਾਰ ਨੱਥਾ ਪਾ ਸਕਦੀ ਹੈ। ਇਹ ਸ਼ਿਵ ਸੈਨਾ ਵਾਲੇ ਆਪਣੇ ਝੰਡੇ ਲੈ ਕੇ ਘੁੰਮਦੇ, ਅਸੀਂ ਤਾਂ ਨਹੀਂ ਕਿਸੇ ਨੂੰ ਰੋਕਦੇ। ਸਾਡਾ ਮਾੜਾ ਜਿਹਾ ਝੰਡਾ ਦਿਖ ਜਾਂਦਾ, ਮਿਰਚਾਂ ਲੜਦੀਆਂ।
ਸਿੱਖਾਂ ਨਾਲ ਨਫ਼ਰਤ ਕਿਉਂ ਕੀਤੀ ਜਾਂਦੀ ਹੈ ਬਾਬਾ ਜੀ?
ਸਿੱਖਾਂ ਨੇ ਤਾਂ ਇਹਨਾਂ ਨੂੰ ਸਾਂਭਿਆ।
ਹੂੰ।
ਇਹ ਪਾੜ ਪਾ ਰਹੇ ਆ, RSS ਦੇ ਬੰਦੇ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮਾਹੌਲ ਅਸੀਂ ਖਰਾਬ ਕਰ ਨਹੀਂ ਦੇਣਾ।
ਬਿਲਕੁਲ।
ਨੀਲਾ ਬਾਣਾ ਜਦੋਂ ਅਸੀਂ ਪਹਿਨਦੇ ਆ ਕਿਸੇ ਤੇ, ਅਸੀਂ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰੀਏ, ਮਹਾਰਾਜ ਸਾਨੂੰ ਚੰਗੇ ਕੰਮਾਂ ਵਾਸਤੇ ਲਾਈ, ਮਾੜੇ ਦਾ ਮੂੰਹ ਨਾ ਦਿਖਾਈ।
ਹੂੰ।
ਅਸੀਂ ਚੰਗੇ ਕੰਮਾਂ ਵਾਸਤੇ ਬਾਣਾ ਪਾਇਆ। ਅਸੀਂ ਕਿਸੇ ਗਰੀਬ ਦੀ ਧੀ ਭੈਣ ਦੀ ਇੱਜ਼ਤ ਬੁੱਕਤ ਜਾਂ ਕੋਈ ਲੁੱਟੂਗਾ, ਅਸੀਂ ਉਹ ਨਹੀਂ ਹੋਣ ਦੇਣੀ। ਜੇ ਸਾਡੇ ਕੋਈ ਧਰਮ ਭਾਵਨਾ ਨੂੰ ਠੇਸ ਪਹੁੰਚਾਊਗਾ, ਅਸੀਂ ਉਹ ਨਹੀਂ ਹੋਣ ਦੇਣੀ।
ਬਿਲਕੁਲ।
ਕਿਉਂਕਿ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਜੀਓ ਔਰ ਜੀਣੇ ਦਿਓ। ਉਹ ਸਾਡਾ ਖਾ ਕੇ ਸਾਡੇ ਪਰੇ ਛੇਕ ਕਰ ਰਹੇ।
ਹੂੰ।
ਉਹਦੇ ਪਰ ਕਿਆ ਐਕਸ਼ਨ ਲਿਆ Himachal ਸਰਕਾਰ ਨੇ? ਜਿਹੜੇ ਉਹ SI ਨੇ ਪੈਰਾਂ 'ਚ ਝੰਡਾ ਰੋਲਿਆ ਜਾਂ ਉਹ ਮੁਲਾਜ਼ਮ ਕਾਂਸਟੇਬਲ ਪਰ ਕਿਆ ਐਕਸ਼ਨ ਲਿਆ?
ਹੂੰ। ਜੀ।
ਸਸਪੈਂਡ ਹੋਣੇ ਚਾਹੀਦੇ ਉਹ।
ਉਹਨਾਂ ਵੱਲੋਂ ਕਿਹਾ ਗਿਆ ਵੀ ਖਾਲਿਸਤਾਨੀ ਨੇ, ਇਹ ਤਾਂ ਖਾਲਿਸਤਾਨੀ ਇੱਧਰ ਆ ਕੇ ਮਾਹੌਲ ਖਰਾਬ ਕਰ ਰਹੇ ਨੇ।
ਨਹੀਂ, ਖਾਲਸਤਾਨੀ ਤਾਂ ਇਹ ਖਾਲਸਤਾਨੀ ਤਾਂ ਮੇਰੀ ਗੱਲ ਸੁਣ, ਪਹਿਲਾਂ ਸਾਨੂੰ ਉਗਰਵਾਦੀ, ਫਿਰ ਮਿਲੀਟੈਂਟ, ਹੁਣ ਗੈਂਗਸਟਰ ਕਹਿਣ ਲੱਗ ਗਏ।
ਹੂੰ। ਬਿਲਕੁਲ।
ਹੁਣ ਅਸੀਂ ਇਹ ਦੱਸੋ ਵੀ ਕਿਹੜਾ ਅਸੀਂ ਬੈਂਕ ਲੁੱਟ ਕੇ ਲਿਆਉਂਦੇ, ਕਿਹੜਾ ਕਿਆ ਕਰਦੇ?
ਹੂੰ।
ਝੂਠੇ ਮੁਕਾਬਲੇ ਦਿਖਾਉਣ ਲੱਗ ਜਾਂਦੇ, ਫਿਰ ਕਹਿੰਦੇ ਆ ਪੱਥਰ ਮਾਰਦੇ। ਉਹ ਅਸੀਂ ਜਦ ਤੁਹਾਨੂੰ ਨਹੀਂ ਕੁਝ ਕਹਿੰਦੇ, ਸਾਰਾ ਕੁਝ ਤਾਂ ਅਸੀਂ ਦੇ ਰਹੇ ਪੰਜਾਬ ਵਾਲੇ।
ਹੂੰ। ਬਿਲਕੁਲ।
ਆਹ ਏਰੀਆ ਚੰਡੀਗੜ੍ਹ ਤੋਂ ਲੈ ਕੇ ਖਰੜ ਮੋਹਾਲੀ ਤੱਕ ਪੂਰਾ Himachal ਬੈਠਾ।
ਬਿਲਕੁਲ ਬੈਠਾ ਜੀ।
ਜੇ Himachal ਦੇ ਚਾਰੇ ਰਸਤੇ ਅਸੀਂ ਬੰਦ ਕਰਦੇ ਹਾਂ, ਜੇ ਨਹੀਂ Himachal ਵਾਲੇ, ਮੇਰੀ ਬੇਨਤੀ ਹੈ ਇਹ ਨਿਹੰਗ ਸਿੰਘਾਂ ਵੱਲੋਂ ਵੀ ਜੇ ਤੁਸੀਂ ਇਹੋ ਜਿਹੇ ਕੰਮ ਕਰਨੇ ਆ ਤੇ ਕੁਛ ਹੀ ਦਿਨ ਪੈਣਾ, ਅਸੀਂ ਸਾਰੇ ਰਸਤੇ ਬੰਦ ਕਰ ਦੇਣੇ, ਤੁਹਾਡਾ ਖਾਣਾ ਪੀਣਾ ਬੰਦ ਕਰ ਦੂੰਗੇ। ਅਸੀਂ ਨਹੀਂ ਆਉਂਗੇ Himachal ਮਾ, ਦੋ ਧਾਮ ਹੈ, ਅਸੀਂ ਨਹੀਂ ਜਾਉਂਗੇ।
ਹੂੰ। ਹੂੰ।
ਸਾਨੂੰ ਪਰਵਾਹ ਨਹੀਂ ਹੈ, ਪਰ ਤੁਹਾਡਾ ਔਖਾ ਹੋ ਜਾਣਾ ਜੀ ਨਾ।
ਇਹੋ ਜਿਹੀਆਂ ਘਟਨਾਵਾਂ ਬਾਬਾ ਜੀ ਦਿਨੋਂ ਦਿਨ ਵੱਧ ਰਹੀਆਂ ਨੇ, ਕਿਵੇਂ ਰੋਕ ਸਕਦੇ ਆ, ਕਿਵੇਂ ਇਹਨਾਂ ਨੂੰ ਠੱਲ ਪਾਈ ਜਾ ਸਕਦੀ ਹੈ?
ਵੱਧ ਇਸ ਲਈ ਰਹੀਆਂ, ਸਰਕਾਰ ਨੇ ਪੁਲਿਸ ਨੂੰ ਖੁੱਲੀ ਛੂਟ ਦਿੱਤੀ। ਕੋਈ ਗਰੀਬ ਆਦਮੀ ਦਿਹਾੜੀ ਕਰਕੇ ਜਾਂਦਾ, ਉਹਨੂੰ ਤਾਂ ਘੇਰ ਕੇ 500 ਰੁਪਇਆ ਲੈ ਕੇ ਜਾਊ ਤਾਂ ਚਲਾਨ ਕਰ ਦਿੰਦੇ।
ਹੂੰ।
ਇਹੋ ਜਿਹਿਆਂ ਨੂੰ ਕਿਉਂ ਨਹੀਂ ਰੋਕਦੇ?
ਜੀ।
ਇਹ ਹੱਕ ਨਹੀਂ ਹੈ ਕਾਨੂੰਨ ਦਾ?
ਹੂੰ।
ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ?
ਜੀ।
ਮੁੱਖ ਪੁਲਿਸ ਵਾਲੇ ਇੱਥੇ ਹੁਣ ਮੈਂ ਹੁਣ 10 ਮਿੰਟ ਦੀ ਉਹ ਗੱਲ ਹੈ, ਮੈਂ ਆ ਰਿਹਾ, ਬੱਤੀ ਹੋਈ, ਬੱਤੀ ਹੁੰਦੇ ਹੀ ਚੀਮਾ ਚੌਂਕ ਤੇ ਪੁਲਿਸ ਵਾਲੇ ਨੇ ਭੱਜ ਕੇ ਟੈਂਪੂ ਵਾਲੇ ਨੇ ਬੱਤੀ ਹੁੰਦੇ ਹੀ ਰੋਕ ਲਿਆ, ਫੱਟ ਦੇ ਕੇ ਮਸ਼ੀਨ ਲੈ ਕੇ ਉਹਦੀ ਫੋਟੋ ਖਿੱਚ ਲਈ।
ਹੂੰ। ਬਿਲਕੁਲ।
ਬੱਤੀ ਤੋਂ ਕ੍ਰਾਸ ਨਹੀਂ ਕਰੀ, ਉਹਨੇ ਕਿਹੜਾ ਜ਼ੁਲਮ ਕਰਤੇ ਤਾਂ? ਉਹ ਗਰੀਬ ਆਦਮੀ ਪਤਾ ਨਹੀਂ ਕਿੱਕਣਾ ਉਹਨੇ ਟੈਂਪੂ ਲਿਆ, ਕਿੱਕਣਾ ਕਿਸ਼ਤਾਂ ਭਰਦਾ।
ਹੂੰ।
ਅੱਛਾ, SGPC ਵੱਲੋਂ ਤੇ ਗੜਗੱਜ ਸਾਹਿਬ ਵੱਲੋਂ ਕਿਹਾ ਗਿਆ, ਨੋਟਿਸ ਲਿਆ ਗਿਆ ਵੀ ਅਸੀਂ Himachal ਸਰਕਾਰ ਨਾਲ ਗੱਲ ਕਰਾਂਗੇ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਥੋੜ੍ਹੀ ਜਿਹੀ ਕਮੀ ਮਹਿਸੂਸ ਹੁੰਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਮਹਾਰਾਜ, ਗੱਲ ਇਹ ਕਦ ਕਰੂੰਗਾ ਜਦ ਵੱਢ ਟੁੱਕ ਹੋ ਜੂਗੀ। ਇਹ ਤਾਂ ਇਹਨਾਂ ਨੂੰ ਪਹਿਲਾਂ ਉਹ ਚੱਕਣਾ ਚਾਹੀਦਾ ਮੁੱਦਾ ਵੀ ਭਾਈ ਗੱਲ ਸੁਣੋ, ਜਦ Himachal ਦੇ ਵਿੱਚ ਕੋਈ ਚੀਜ਼ ਪੈਦਾਵਾਰ ਨਹੀਂ ਹੈ, Himachal ਨੂੰ ਪੰਜਾਬ ਦਾ ਸਹਾਰਾ ਸਭ ਤੋਂ ਬੜਾ, ਹੋਰ ਕੋਈ ਦੇਖਦਾ ਹੈ?
ਨਹੀਂ।
ਪਾਕਿਸਤਾਨ ਦਾ ਤਾਂ ਹੈ ਨਹੀਂ।
ਲੋਅਰ ਹਿਮਾਲਿਆ ਸਾਰਾ ਇੱਧਰ ਕੰਮ ਕਰਦਾ ਜੀ,
ਇੱਧਰ ਕਰ ਰਿਹਾ, ਉਰੇ ਤੇ ਜਾ ਰਿਹਾ ਸਭ ਕੁਝ, ਰਾਸ਼ਨ ਉਰੇ ਤੇ ਜਾ ਰਿਹਾ।
ਬਿਲਕੁਲ।
ਜਿਹੜੇ ਇਹ ਹੁਣ ਉੱਥੇ ਚਾਹੇ BJP ਆਵੇ, ਚਾਹੇ ਕਾਂਗਰਸ ਆਵੇ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਤੇ ਹੀ ਮਤਲਬ ਹੈ, ਕਿਸੇ ਨੂੰ ਦੇਸ਼ ਦੇ ਬੱਚੇ ਤੇ ਮਤਲਬ ਕੋਈ ਨਹੀਂ ਹੈ। ਇਹ ਆਪਣੀਆਂ ਜੇਬਾਂ ਭਰਨੇ ਪਰ ਹੋਏ ਪਏ।
ਬਿਲਕੁਲ।
ਮੈਂ ਉਹ ਸਰਕਾਰ ਤੇ ਪੁੱਛਦਾ ਵੀ ਉਹ ASI ਦਾ ਉਹ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਿਉਂ ਨਹੀਂ ਕਰਿਆ ਤੁਸੀਂ, ਜਿਹਨੇ ਸਾਡਾ ਝੰਡਾ ਰੋਲਿਆ?
ਜੀ।
ਨਹੀਂ ਫਿਰ ਅਸੀਂ ਦਿਖਾ ਵੀ ਦਊਂਗੇ Himachal ਨੂੰ। ਮੈਂ ਖੁੱਲ੍ਹਾ ਚੈਲੰਜ ਕਰਦਾ Himachal ਵਾਲਿਆਂ ਨੂੰ ਵੀ ਜੇ ਤੁਸੀਂ ਇਹ ਬਾਜ਼ ਨਾ ਆਏ ਤਾਂ ਫਿਰ ਅਸੀਂ ਤੁਹਾਡੇ ਰਸਤੇ ਬੰਦ ਕਰ ਦੇਣੇ। ਫੇਰ ਨਾ ਕਿਹੋ ਵੀ ਕੱਲ੍ਹ ਨੂੰ ਭੁੱਖੇ ਮਰ ਗਏ, ਚਾਹੇ ਸਾਡਾ, ਅਸੀਂ ਤਾਂ ਮਰਨਾ ਹੀ ਹੈ।
ਜੀ।
ਪਰ ਅਸੀਂ ਨਹੀਂ ਗਾਹਾਂ ਕੋਈ ਲੰਘਣ ਦੇਣਾ। ਸਾਡੇ ਸਿੱਖ ਸਮਾਜ ਨੂੰ ਨਾ ਤੁਸੀਂ ਧੱਕੇ ਕਰੋ, ਨਾ ਸਾਨੂੰ ਠੇਸਾਂ ਪਹੁੰਚਾਓ। ਜੇ ਅਸੀਂ ਝੰਡੇ ਲਾ ਕੇ ਜਾਂਦੇ, ਝੰਡਾ ਡੰਡਾ ਤਾਂ ਸਾਡਾ ਖੜਾ ਰਹਿਣਾ ਹੀ ਰਹਿਣਾ, ਇਹ ਤਾਂ ਸਾਡਾ ਖਾਲਸੇ ਪੰਥ ਦਾ। ਨਾ ਸਾਨੂੰ ਗੁਰਧਾਮਾਂ ਤੇ ਰੋਕ ਸਕਦੇ, ਨਾ ਸਾਨੂੰ ਕੋਈ ਲੰਗਰਾਂ ਤੇ ਰੋਕ ਸਕਦਾ, ਕਿਉਂਕਿ ਇਹ ਜੋ ਸਿੱਖ ਧਰਮ ਹੈ ਸਭ ਤੋਂ ਬੜਾ ਦੋਸਤ, ਹਰ ਇੱਕ ਪਾਸੇ ਨੂੰ ਇਹ ਮਦਦ ਕਰਦਾ। ਜਿੱਥੇ ਵੀ ਲੜਾਈ ਹੋਊਗੀ ਪਹਿਲਾਂ ਲੰਗਰ ਲੈ ਕੇ ਜਾਂਦੇ। ਤੁਸੀਂ ਦੱਸੋ ਕਿਹੜੇ ਲੰਗਰ ਲਾਉਂਦੇ?
ਬਿਲਕੁਲ।
ਤੁਹਾਡੇ ਮੰਦਿਰਾਂ 'ਚ ਦੱਸੋ ਕਿਹੜਿਆਂ 'ਚ ਲੰਗਰ ਚੱਲਦੇ ਆ? ਜੇ ਤੁਸੀਂ ਐਡੇ ਬੜੇ ਤੁਸੀਂ ਉਹ ਹੈ, ਤੁਸੀਂ 24 ਘੰਟੇ ਲੰਗਰ ਚਲਾਓ।
ਬਿਲਕੁਲ।
ਸਾਡੇ ਕਿਸੇ ਗੁਰੂ ਘਰ 'ਚ ਚਲੇ ਜਾਓ, ਤੁਹਾਨੂੰ 24 ਘੰਟੇ ਲੰਗਰ ਮਿਲੂਗਾ। ਅਸੀਂ ਫੇਰ ਤੁਹਾਨੂੰ ਸਤਿਕਾਰ ਕਰਦੇ ਹਾਂ, ਸਿਰ ਪਰ ਕੱਪੜਾ ਵੀ ਦਿੰਨੇ ਬੰਨਣੇ ਨੂੰ, ਬੈਠ ਕੇ ਪੰਗਤ 'ਚ ਛਕਾਉਂਦੇ ਵੀ ਇਹ ਤੁਹਾਡਾ ਸਤਿਕਾਰ ਕਰਦੇ। ਉਹ ਤੁਸੀਂ ਸਾਡੇ ਕੇ ਬਦਸਲੂਕੀਆਂ ਕਰਦੇ।
ਸੋ ਉਮੀਦ ਕਰਦੇ ਹਾਂ ਵੀ ਜਿਹੜੇ ਸਿੱਖ ਪੰਥ ਦੇ ਵਿੱਚ ਜਾਂ ਦੋ ਸੂਬਿਆਂ ਨੂੰ ਲੈ ਕੇ ਲੜਾਈਆਂ ਜਾਰੀ ਨੇ, ਇਹ ਹੱਲ ਹੋਣਗੇ। ਸੋ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।